ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਜੋ ਬਦਲਾਅ ਅੱਜ ਤੱਕ ਆਇਆ, ਅਕਾਲੀ ਦਲ 'ਚੋਂ ਹੀ ਆਇਆ। ਚਾਹੇ ਕਿਸੇ ਤਰ੍ਹਾਂ ਦੀ ਡਿਵੈਲਪਮੈਂਟ ਹੋਵੇ, ਛੋਟੀ ਹੋਵੇ, ਵੱਡੀ ਹੋਵੇ, ਹਾਈਵੇਜ਼ ਹੋਣ ਜਾਂ ਸਾਡੇ 54 ਨੰਬਰ ਵਾਰਡ ਦੇ ਨਾਲ ਸਾਊਦਰਨ ਬਾਈਪਾਸ ਜਾਂਦਾ, ਸਾਰਾ ਡਿਵੈਲਪਮੈਂਟ ਜਿੰਨੀ ਵਾਰੀ ਹੋਈ ਹੈ, ਅਕਾਲੀ ਦਲ 'ਚ ਹੋਈ ਹੈ। ਪਿਛਲੇ 32 ਸਾਲ ਤੋਂ ਮੈਂ ਅਕਾਲੀ ਦਲ 'ਚ ਰਹਿ ਕੇ ਸਾਰਿਆਂ ਦੀ ਸੇਵਾ ਕਰ ਰਿਹਾ। ਇਸ ਵਾਰੀ ਜੇ ਤੁਸੀਂ ਮੈਨੂੰ ਅਹੁਦੇ ਨਾਲ ਨਵਾਜ਼ੋਗੇ ਤਾਂ ਮੈਂ ਤੁਹਾਡੀ ਖੁੱਲ੍ਹ ਕੇ ਹੋਰ ਵੀ ਸੇਵਾ ਖੁੱਲ੍ਹ ਕੇ ਕਰ ਪਾਊਂਗਾ।
ਲੱਗਦਾ ਵੀ ਲੋਕੀ ਵੀ ਅਕਾਲੀ ਦਲ ਨੂੰ ਪਿਆਰ ਕਰੂਗੇ?
ਅਕਾਲੀ ਦਲ ਨੂੰ ਕਿਸੇ ਨੇ ਪਿਆਰ ਕਰਨਾ ਛੱਡਿਆ ਹੀ ਨਹੀਂ ਗਾ ਜੀ। ਇਹ ਤਾਂ ਸਿਆਸਤ ਦੀ ਇਹ ਮਾਰਾਂ ਪੈ ਰਹੀਆਂ ਨੇ। ਜਿਹੜੇ ਸੱਤਾ ਦੇ ਭੁੱਖੇ ਆ, ਉਹ ਛਾਲਾਂ ਮਾਰ ਗਏ। ਅਸੀਂ ਵੀ ਉੱਥੇ ਹੀ ਖੜ੍ਹੇ ਹਾਂ।
ਉਹ ਜਿੱਤਦੇ ਤੋਂ ਪਹਿਲਾਂ ਕੰਮ ਕੀ ਕਰੋਗੇ ਇਲਾਕੇ ਦੇ ਵਿੱਚ, ਜਿਹੜੇ ਕੰਮ ਤੁਸੀਂ ਕਹਿੰਦੇ ਨਹੀਂ ਹੋਏ?
ਤੁਸੀਂ ਮੇਰੇ ਘਰ ਦੇ ਬਾਹਰ ਕੈਮਰਾ ਜਾਂਦੇ ਹੋਏ ਜ਼ਰੂਰ ਘੁਮਾਇਓ ਤਾਂ ਕਿ ਜਨਤਾ ਦੇਖ ਸਕੇ, ਸਾਡੇ ਇੱਥੇ 54 ਨੰਬਰ ਵਾਰਡ ਦੀ ਸੰਗਤ ਦੇਖ ਸਕੇ ਵੀ ਸੜਕਾਂ ਦਾ ਕੀ ਹਾਲ ਹੈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰੁਣ ਕੁਮਾਰ, ਤੁਸੀਂ ਦੇਖ ਰਹੇ ਹੋ FastNews Ludhiana. ਸ਼ਹਿਰ ਦੇ ਵਿੱਚ ਅਲੱਗ-ਅਲੱਗ ਪਾਰਟੀ ਵਿੱਚ ਦਾਅਵੇ ਕੀਤੇ ਜਾ ਰਹੇ ਨੇ ਵੀ ਵੋਟਾਂ ਨੂੰ ਲੈ ਕੇ। ਗੱਲਬਾਤ ਕਰਾਂਗੇ ਅਕਾਲੀ ਦਲ ਦੇ ਵਿੱਚੋਂ ਸਾਡੇ ਰਾਜਾ ਕੰਗ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਅਕਾਲੀ ਦਲ ਵੱਲੋਂ ਉਹਨਾਂ ਨੂੰ ਸੀਟ ਦਾ ਮੌਕਾ ਮਿਲਿਆ ਵਾਰਡ ਨੰਬਰ 54 ਵਿੱਚੋਂ। ਸਰ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਪਹਿਲਾਂ ਤਾਂ ਜੀ ਸਾਰੇ ਚੈਨਲ ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਸ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਜੋ ਬਦਲਾਅ ਅੱਜ ਤੱਕ ਆਇਆ, ਅਕਾਲੀ ਦਲ 'ਚੋਂ ਹੀ ਆਇਆ। ਚਾਹੇ ਕਿਸੇ ਤਰ੍ਹਾਂ ਦੀ ਡਿਵੈਲਪਮੈਂਟ ਹੋਵੇ, ਛੋਟੀ ਹੋਵੇ, ਵੱਡੀ ਹੋਵੇ, ਹਾਈਵੇਜ਼ ਹੋਣ ਜਾਂ ਸਾਡੇ 54 ਨੰਬਰ ਵਾਰਡ ਦੇ ਨਾਲ ਸਾਊਦਰਨ ਬਾਈਪਾਸ ਜਾਂਦਾ, ਸਾਰਾ ਡਿਵੈਲਪਮੈਂਟ ਜਿੰਨੀ ਵਾਰੀ ਹੋਈ ਹੈ, ਅਕਾਲੀ ਦਲ 'ਚ ਹੋਈ ਹੈ। ਮੈਨੂੰ ਇੱਕ ਵਾਰੀ ਮੌਕਾ ਦਿਓ। ਪਿਛਲੇ 32 ਸਾਲ ਤੋਂ ਮੈਂ ਅਕਾਲੀ ਦਲ 'ਚ ਰਹਿ ਕੇ ਸਾਰਿਆਂ ਦੀ ਸੇਵਾ ਕਰ ਰਿਹਾ। ਇਸ ਵਾਰੀ ਜੇ ਤੁਸੀਂ ਮੈਨੂੰ ਅਹੁਦੇ ਨਾਲ ਨਵਾਜ਼ੋਗੇ ਤਾਂ ਮੈਂ ਤੁਹਾਡੀ ਖੁੱਲ੍ਹ ਕੇ ਹੋਰ ਵੀ ਸੇਵਾ ਖੁੱਲ੍ਹ ਕੇ ਕਰ ਪਾਊਂਗਾ।
ਲੱਗਦਾ ਵੀ ਲੋਕੀ ਵੀ ਅਕਾਲੀ ਦਲ ਨੂੰ ਪਿਆਰ ਕਰੂਗੇ?
ਬਿਲਕੁਲ ਜੀ, ਅਕਾਲੀ ਦਲ ਨੂੰ ਕਿਸੇ ਨੇ ਪਿਆਰ ਕਰਨਾ ਛੱਡਿਆ ਹੀ ਨਹੀਂ ਗਾ ਜੀ। ਇਹ ਤਾਂ ਸਿਆਸਤ ਦੀ ਇਹ ਮਾਰਾਂ ਪੈ ਰਹੀਆਂ ਨੇ। ਅਕਾਲੀ ਦਲ ਨਾਲ ਜੁੜੇ ਹੋਏ ਬੰਦੇ ਅੱਜ ਵੀ ਅਕਾਲੀ ਦਲ ਨੇ, ਜਿਹੜੇ ਸੱਤਾ ਦੇ ਭੁੱਖੇ ਆ ਉਹ ਛਾਲਾਂ ਮਾਰ ਗਏ। ਅਸੀਂ ਵੀ ਉੱਥੇ ਹੀ ਖੜ੍ਹੇ ਹਾਂ।
ਕੋਈ ਤੁਹਾਡੇ ਇਲਾਕੇ ਦੀ ਗੱਲ ਕਰਾਂਗੇ, ਕਿਹੜਾ ਇਲਾਕੇ ਦਾ ਕੌਂਸਲਰ ਸੀ, ਪਰ ਉਹ ਵੀ ਅਕਾਲੀ ਦਲ ਦਾ ਹੀ ਛੱਡ ਕੇ ਅੱਜ ਹੁੰਦਾ ਰਿਹਾ, ਕਿੱਦਾਂ ਲੱਗਿਆ ਮਾਹੌਲ?
ਅਕਾਲੀ ਦਲ ਦੇ ਸਾਰੇ ਨਿਕਲੇ ਜਿੰਨੇ ਵੀ ਜੜ੍ਹਾਂ ਲੱਗੀਆਂ ਹੋਈਆਂ ਜੀ, ਜਿੰਨੇ ਵੀ ਅੱਜ ਸਟੈਂਡ ਕੀਤੇ ਹੋਏ ਨੇ, ਉਹ ਸਾਰੇ ਅਕਾਲੀ ਦਲ ਦੇ ਕੀਤੇ ਹੋਏ ਨੇ ਜੀ। ਇਹ ਆਮ ਆਦਮੀ ਪਾਰਟੀ ਨੇ ਕਦੇ ਆਮ ਬੰਦਾ ਨਹੀਂ ਸਟੈਂਡ ਕੀਤਾ। ਅਕਾਲੀ ਨੇ ਤਾਂ ਹਮੇਸ਼ਾ ਆਮ ਬੰਦੇ ਹੀ ਸਟੈਂਡ ਕੀਤੇ ਨੇ, ਚਾਹੇ ਉਹ ਤਨਵੀਰ ਧਾਲੀਵਾਲ ਜੀ ਨੇ, ਚਾਹੇ ਮੈਨੂੰ ਲਾ ਲਓ। ਮੇਰੀ ਕੋਈ ਫੈਮਿਲੀ ਬੈਕਗਰਾਊਂਡ ਪੋਲੀਟੀਕਲ ਹੈ ਨਹੀਂ ਗੀ, ਮੈਨੂੰ ਚੁਣਿਆ ਉਹਨਾਂ ਨੇ। ਆਪ ਉਹਨਾਂ ਨੇ ਥਾਪੀ ਦੇ ਕੇ ਸਰਦਾਰ ਮਹੇਸ਼ਇੰਦਰ ਸਿੰਘ ਜੀ ਗਰੇਵਾਲ ਜੀ ਨੇ ਕਿਹਾ ਵੀ ਬੇਟਾ ਤਕੜੇ ਹੋਵੋ, ਤੁਸੀਂ ਕਰੋ ਕੰਮ। ਤੁਸੀਂ ਇੱਕ ਬੰਦਾ ਲੈ ਲਓ ਵੀ ਜਿਹਨੇ ਪੋਲੀਟੀਕਲ ਕੈਰੀਅਰ ਬਣਾਇਆ ਹੋਵੇ ਤਾਂ ਅਕਾਲੀ ਦਲ ਨੇ ਚੱਕਿਆ ਹੋਵੇ। ਅਕਾਲੀ ਦਲ ਨੇ ਹੀ ਪੋਲੀਟੀਕਲ ਕੈਰੀਅਰ ਬਣਾਏ ਨੇ ਆਮ ਬੰਦਿਆਂ ਦੇ।
ਲੋਕੀ ਫੇਰ ਛੱਡ ਦਿੰਦੇ ਅਕਾਲੀ ਦਲ ਨੂੰ।
ਦੇਖੋ ਜੀ, ਇਹ ਤਾਂ ਉਹਨਾਂ ਦਾ ਜ਼ਮੀਰ ਆ। ਹੁਣ ਉਹਨਾਂ ਦੇ ਜ਼ਮੀਰ ਨੂੰ ਉਹਨਾਂ ਆਪਣਾ ਜ਼ਮੀਰ ਆਪ ਕੁਰੇਦਣਾ ਚਾਹੀਦਾ। ਅਸੀਂ ਤਾਂ ਕਿਸੇ ਦਾ ਜ਼ਮੀਰ ਕੁਰੇਦ ਨਹੀਂ ਸਕਦੇ। ਜਿਨ੍ਹਾਂ ਨਾਲ ਬੁੱਲੇ ਲੁੱਟੇ ਹੋਣ, ਉਹਨਾਂ ਨਾਲ ਫਾਕੇ ਵੀ ਕੱਟਣੇ ਆਉਣੇ ਚਾਹੀਦੇ ਨੇ।
ਅੱਜ ਔਖਾ ਟਾਈਮ ਆਇਆ ਤੇ ਛੱਡ ਗਏ।
ਅੱਜ ਔਖਾ ਟਾਈਮ ਆਇਆ ਸਾਰਿਆਂ ਨੂੰ। ਦੇਖੋ, ਜਦੋਂ ਜਹਾਜ਼ ਡੁੱਬਦਾ, ਸਾਰਿਆਂ ਨਾਲੋਂ ਪਹਿਲਾਂ ਚੂਹੇ ਭੱਜਦੇ ਨੇ। ਜਿਹੜਾ ਕੈਪਟਨ ਹੁੰਦਾ, ਜਾਂ ਜਿਹੜੇ ਵਿੱਚ ਸੱਚੇ ਵਰਕਰ ਹੁੰਦੇ ਨੇ, ਉਹ ਜਹਾਜ਼ ਦੇ ਐਂਡ ਤੱਕ, ਡੁੱਬਣ ਤੱਕ ਵਿੱਚ ਹੀ ਰਹਿੰਦੇ, ਕੋਸ਼ਿਸ਼ ਕਰਦੇ ਆ ਵੀ ਸਾਡਾ ਜਹਾਜ਼ ਡੁੱਬੇ ਨਾ। ਠੀਕ ਹੈ ਜੀ।
ਅਕਾਲੀ ਦਲ ਦੇ ਸਾਡੇ ਰਾਜਾ ਜੀ ਹੈ, ਇਹਨਾਂ ਦਾ ਕਹਿਣਾ ਵੀ ਮੈਂ ਦੇਖਿਆ ਲੋਕੀ ਮੰਗਣ ਗਏ ਟਿਕਟਾਂ, ਪਰ ਇਹਨਾਂ ਦਾ ਕਹਿਣਾ ਵੀ ਸਾਨੂੰ ਟਿਕਟ ਮੰਗਣ ਦੀ ਲੋੜ ਨਹੀਂ ਪਈ, ਸਾਨੂੰ ਅਕਾਲੀ ਦਲ ਨਾਲ ਖੁਦ ਟਿਕਟ ਦਿੱਤੀ ਗਈ ਹੈ ਆਪਣੇ ਵੱਲੋਂ ਵੀ ਬਾਕੀ ਮੈਂ ਲਾਈਕ ਹੈ। ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਕੀ ਵਿਕਾਸ ਦੇ ਕੰਮ, ਰੱਬ ਕਰੇ ਤੁਸੀਂ ਜਿੱਤਣ, ਅਸੀਂ ਖੁਸ਼ੀਆਂ ਰੱਬ ਨੂੰ ਦੁਆ ਕਰਦੇ ਤੁਹਾਡੇ ਵਾਸਤੇ ਵੀ ਤੁਸੀਂ ਜਿੱਤਣ। ਤੋਂ ਜਿੱਤਦੇ ਤੋਂ ਪਹਿਲਾਂ ਕੰਮ ਕੀ ਕਰੋਗੇ ਇਲਾਕੇ ਦੇ ਵਿੱਚ, ਜਿਹੜੇ ਕੰਮ ਤੁਸੀਂ ਕਹਿੰਦੇ ਨਹੀਂ ਹੋਏ?
ਪਹਿਲਾਂ ਤਾਂ ਕੰਮ ਇਹੀ ਕਰਾਂਗੇ ਜੀ ਜਿਹੜੇ ਇਸ ਸਰਕਾਰ ਦੇ ਆਉਂਦੇ ਹੀ ਨਹੀਂ ਹੋਏ। ਤੁਸੀਂ ਮੇਰੇ ਘਰ ਦੇ ਬਾਹਰ ਕੈਮਰਾ ਜਾਂਦੇ ਹੋਏ ਜ਼ਰੂਰ ਘੁਮਾਇਓ ਤਾਂ ਕਿ ਜਨਤਾ ਦੇਖ ਸਕੇ, ਸਾਡੇ ਇੱਥੇ 54 ਨੰਬਰ ਵਾਰਡ ਦੀ ਸੰਗਤ ਦੇਖ ਸਕੇ ਵੀ ਸੜਕਾਂ ਦਾ ਕੀ ਹਾਲ ਹੈ ਜੀ। ਉਹਨਾਂ ਨੂੰ ਐਂ ਨਾ ਲੱਗੇ ਮੈਂ ਉੱਦਾਂ ਹੀ ਕਹੀ ਜਾਂਦਾ। ਇਸ ਕਰਕੇ ਮੈਂ ਅਪੀਲ ਕਰ ਰਿਹਾ ਵੀ ਸਾਡੇ ਭਾਜੀ ਜਾਂਦੇ ਹੋਏ ਸੜਕਾਂ ਦਾ ਹਾਲ ਜ਼ਰੂਰ ਦਿਖਾਓ, ਸਾਡੀ ਪਾਰਕ ਦੀ ਮੇਨਟੇਨੈਂਸ ਜ਼ਰੂਰ ਦਿਖਾਓ, ਜੰਗਲ ਬਣੇ ਪਏ ਨੇ। ਸਾਡੇ ਸੀਵਰੇਜ ਬਲੋਕਸ ਦੇਖ ਲਓ, ਅਸੀਂ ਆਪ ਖੁਲ੍ਹਵਾਏ ਨੇ। ਸਾਡੀਆਂ ਸਟਰੀਟ ਲਾਈਟ ਸ਼ਾਮ ਨੂੰ ਆ ਕੇ ਚੈੱਕ ਕਰ ਲਿਓ, ਇਸ ਟਾਈਮ ਦਿਨੇ ਜਗ ਰਹੀ ਹੈ ਲਾਈਟ, ਇਹ ਵੀ ਜਾਂਦੇ ਹੋਏ ਜ਼ਰੂਰ ਦਿਖਾਇਓ। ਤੁਸੀਂ ਦੇਖ ਪਾ ਰਹੇ ਹੋ, ਇਹ ਰਾਤ ਨੂੰ ਇਹ ਜਗਦੀਆਂ ਨਹੀਂ ਹੁੰਦੀਆਂ। ਛੋਟੀਆਂ ਛੋਟੀਆਂ ਜ਼ਰੂਰਤਾਂ ਹੁੰਦੀਆਂ ਜੀ ਘਰਾਂ 'ਚ ਰਹਿਣ ਵਾਲੇ, ਮੁਹੱਲਿਆਂ 'ਚ ਰਹਿਣ ਵਾਲੇ ਬੰਦਿਆਂ ਦੀਆਂ, ਇਹਨਾਂ ਤੋਂ ਉਹੀ ਨਹੀਂ ਪੂਰੀਆਂ ਹੋ ਰਹੀਆਂ। ਔਰ ਇਹਨਾਂ ਦੀ ਛੋਟੀ ਛੋਟੀ ਡਿਮਾਂਡ ਹੀ ਮੈਂ ਤਾਂ ਪੂਰੀਆਂ ਕਰਨੀਆਂ, ਓਨੇ 'ਚ ਹੀ ਖੁਸ਼ ਹੋ ਜਾਣਾ। ਇਹਨਾਂ ਨੇ ਕਿਹੜਾ ਮੇਰੇ ਤੋਂ ਹੈਲੀਕਾਪਟਰ ਜਾਂ ਕੁਛ ਮੰਗਣਾ ਵੀ ਸਾਡੇ ਤਾਜ ਮਹਿਲ ਬਣਾ ਦੇ। ਛੋਟੀਆਂ ਛੋਟੀਆਂ ਚੀਜ਼ਾਂ ਨੇ, ਇਹੀ ਨਹੀਂ ਇਹਨਾਂ ਤੋਂ ਪੂਰੀਆਂ ਹੋ ਰਹੀਆਂ। ਮੈਂ ਤਾਂ ਸਿਰਫ ਸੜਕਾਂ ਦੀ ਮੇਨਟੇਨੈਂਸ ਕਰਾਉਣੀ ਹੈ ਜੀ, ਲਾਈਟਾਂ ਦੀ, ਪਾਰਕ ਦੀ, ਹੋਰ ਕਿਸੇ ਚੀਜ਼ ਦੀ ਮੇਰੇ ਆਂਢ ਗੁਆਂਢ ਦੇ ਵਿੱਚ ਕਿਸੇ ਨੂੰ ਮੇਰੇ ਇਹ ਵਾਰਡ ਦੇ ਵਿੱਚ ਜ਼ਰੂਰਤ ਆ, ਅਸੀਂ ਤਾਂ ਹਰ ਵਕਤ ਖੜ੍ਹਦੇ ਆਏ ਹਾਂ। ਜੇ ਮੈਨੂੰ ਅਹੁਦੇ ਨਾਲ ਨਵਾਜ਼ਣਗੇ, ਅਸੀਂ ਖੁੱਲ੍ਹ ਕੇ ਕੰਮ ਕਰਾ ਸਕਦੇ ਹਾਂ।
ਪਾਰਟੀ ਨੇ ਅੱਗੇ ਵੀ ਕਿਹਾ ਇਹ 1000 ਰੁਪਏ ਅਸੀਂ ਦੇਵਾਂਗੇ, ਹੁਣ 2500 ਦੀ ਗੱਲ ਹੋਈ ਹੈ, ਕੀ ਲੱਗਦਾ?
ਉਹਨਾਂ ਕੋਲ 1000 ਹੀ ਦੇ ਦਿਓ ਬਸ। ਇੰਨੇ ਨਾਲ ਹੀ ਮੈਂ ਆਪਣੀਆਂ ਭੈਣਾਂ ਨੂੰ, ਮਾਵਾਂ ਨੂੰ ਅਪੀਲ ਕਰਦਾ ਵੀ 1000 ਨਾਲ ਹੀ ਸੰਤੋਖ ਕਰ ਲਓ, ਠੀਕ ਹੈ ਜੀ। 2500 ਵਾਲਾ ਲੋਲੀਪੋਪ ਹਜੇ ਕੋਈ ਫਾਇਦਾ ਨਹੀਂ ਗਾ, ਉਹ ਕੈਂਡੀ ਹੋਈ ਆ ਮੂੰਹ 'ਚ ਵੀ ਮਿੱਠਾ ਕਰਨ ਨੂੰ ਮੈਂ ਕਹਿ ਤਾ, ਕਹਿਣ ਨੂੰ ਕੀ ਹੈ, ਕੱਲ੍ਹ ਤਾਂ 25,000 ਵੀ ਕਹਿ ਦੇਣਗੇ। ਮੈਂ ਅੱਜ ਅਪੀਲ ਕਰਦਾ ਆਮ ਆਦਮੀ ਪਾਰਟੀ ਨੂੰ, 30 ਮਹੀਨਿਆਂ ਦੇ ਹਿਸਾਬ ਨਾਲ, ਠੀਕ ਹੈ ਜੀ, ਇਹ ਪੈਸੇ ਦੇ ਦੇਣ 1000 ਰੁਪਈਆ ਹਰ ਮੇਰੀ ਭੈਣ ਦਾ, ਹਰ ਮੇਰੀ ਮਾਂ ਦਾ, ਮੈਂ ਇੱਥੋਂ ਉਹਨਾਂ ਦੇ ਹੱਕ 'ਚ ਹੀ ਬੈਠ ਜਾਊਂਗਾ। ਇਹਨਾਂ ਕੋਲ ਤੁਸੀਂ 1000 ਰੁਪਏ ਮਹੀਨਾ ਨਹੀਂ ਦੇ ਰਹੇ, ਤੁਸੀਂ ਬੇਵਕੂਫ ਬਣਾਉਣ ਦੀ ਕੋਈ ਹੱਦ ਵੀ ਹੁੰਦੀ ਹੈ, ਹੱਦਬੰਦੀ ਤੁਸੀਂ ਕੋਈ ਤੈਅ ਤਾਂ ਕਰੋ ਵੀ ਕਿਸ ਹੱਦ ਤੱਕ ਕਰਨਾ। ਇਹ 1000 ਦਿੱਤਾ ਨਹੀਂ ਗਾ, 2500 ਦੇ ਵਾਅਦੇ ਕਰੀ ਜਾਂਦੇ ਨੇ ਜੀ।
ਕਹਿੰਦੇ ਵਿਕਾਸ ਕਰ ਰਹੇ।
ਕਿਹੜਾ ਵਿਕਾਸ ਜੀ? ਮੈਂ ਤਾਂ ਤੁਹਾਨੂੰ ਆਪ ਕਹਿ ਰਿਹਾ ਵੀ ਮੇਰੇ 'ਤੇ ਯਕੀਨ ਕਰਨ ਦੀ ਲੋੜ ਹੀ ਨਹੀਂ ਤੁਹਾਨੂੰ। ਤੁਸੀਂ ਵਾਰਡ ਨੰਬਰ 54 ਦੀਆਂ ਗਲੀਆਂ ਦੇਖੋ, ਪਾਰਕ ਦੇਖੋ, ਲਾਈਟਾਂ ਦੇਖੋ, ਮੇਰੇ ਕਹਿਣ 'ਤੇ ਬਿਲਕੁਲ ਨਹੀਂ ਜਾਣ ਦੀ ਲੋੜ। ਪ੍ਰਤੱਖ ਕਰੋ, ਜਨਤਾ ਨੂੰ ਪ੍ਰਤੱਖ ਕਰਾਓ ਵੀ ਹੈ ਕੀ ਹੈ ਪ੍ਰੈਜ਼ੈਂਟ ਸਿਚੁਏਸ਼ਨ ਕੀ ਹੈ। ਲਾਅ ਐਂਡ ਆਰਡਰ ਕਲੈਪਸ ਹੋਇਆ ਪਿਆ। ਹਰਿਮੰਦਰ ਸਾਹਿਬ ਦੇ ਵਿੱਚ ਬੰਦਾ ਅਸਲਾ ਲੈ ਜਾ ਕੇ ਗੋਲੀਆਂ ਚਲਾਉਂਦਾ, ਜ਼ੈਡ ਸਿਕਿਉਰਿਟੀ ਜਿਹਨੂੰ ਮਿਲੀ ਆ। ਹਰ ਥਾਂ 'ਤੇ ਫਿਰੌਤੀਆਂ, ਹਰ ਥਾਂ 'ਤੇ ਗੋਲੀਆਂ, ਹਰ ਬੰਦੇ ਕੋਲੋਂ ਵੈਪਨ ਫੜੇ ਜਾ ਰਹੇ ਆ। ਪਿੱਛੇ ਰੇਲਵੇ ਸਟੇਸ਼ਨ ਕੋਲੋਂ ਕਿਸੇ ਕੋਲੋਂ 3 ਵੈਪਨ ਫੜੇ ਗਏ ਨੇ। ਕਿਸ ਚੀਜ਼ ਦੀ ਮੈਨੂੰ ਸਮਝ ਨਹੀਂ ਲੱਗੀ ਹੈਗੀ, ਡਿਵੈਲਪਮੈਂਟ ਕਿਸ ਚੀਜ਼ ਦੀ ਕੀਤੀ ਹੈ ਇਹਨਾਂ ਨੇ।
ਲੱਗਦਾ ਵੀ ਨਸ਼ਾ ਖਤਮ ਨਹੀਂ ਹੋ ਰਿਹਾ।
ਨਸ਼ਾ ਡਬਲ ਹੋ ਗਿਆ ਜੀ। ਨਸ਼ਾ ਖਤਮ ਕਿੱਥੋਂ ਹੋ ਗਿਆ? ਨਸ਼ਾ ਤਾਂ ਡਬਲ ਹੋ ਗਿਆ।
ਕਹਿੰਦੇ ਆਮ ਪਾਰਟੀ ਨਸ਼ਾ ਖਤਮ ਕਰਤਾ ਸੀ।
ਪਤਾ ਨਹੀਂ ਜੀ, ਕਹਿੰਦੇ ਤਾਂ ਸਾਨੂੰ ਪਿਛਲੇ 10 ਸਾਲ ਤੋਂ ਪਹਿਲਾਂ ਨਸ਼ਾ ਖਤਮ ਕਰਤਾ। ਤੁਸੀਂ ਬਾਕੀ ਚੈਨਲਸ 'ਤੇ ਵੀ ਇੰਟਰਵਿਊ ਆਉਂਦੀਆਂ ਨੇ, ਕਿੰਨੀਆਂ ਮੌਤਾਂ ਦੀ ਗਿਣਤੀ ਨਸ਼ੇ ਨਾਲ ਵੱਧ ਗਈ ਜਿੱਦਣ ਦੀ ਇਹ ਸਰਕਾਰ ਆਈ ਹੈ। ਇਹ ਆਪ ਸਰਵੇ ਕਰਨ, ਇਹਨਾਂ ਨੇ ਸਰਵੇ ਕਰਨਾ ਨਹੀਂ ਗਾ ਆਮ ਆਦਮੀ ਪਾਰਟੀ ਨੇ। ਉਹਦਾ ਕਾਰਨ, ਉਹਦਾ ਰੀਜ਼ਨ ਇਹੀ ਹੈ ਵੀ ਇਹ ਆਪਣਾ ਕਮੀਜ਼ ਚੱਕਾਂਗੇ, ਆਪਣੇ ਢਿੱਡ ਨੰਗਾ ਹੋਣਾ, ਪੰਜਾਬੀ 'ਚ ਜਿਵੇਂ ਕਹਿੰਦੇ ਹੁੰਦੇ ਨੇ। ਇਹ ਸਰਵੇ ਤਾਂ ਨਹੀਂ ਕਰਵਾ ਰਹੇ ਕਿਉਂਕਿ ਜਿੰਨਾ ਨਸ਼ਾ ਵੱਧ ਗਿਆ, ਜਿੰਨੀਆਂ ਮੌਤਾਂ ਆਹ 2.5 ਸਾਲ 'ਚ ਹੋਈਆਂ, ਇੰਨੀਆਂ ਤਾਂ ਕਦੇ ਵੀ ਨਹੀਂ ਹੋਈਆਂ।
ਹੁਣ ਤੁਹਾਨੂੰ 2.5 ਸਾਲ ਮਿਲੇ ਆ ਕੌਂਸਲਰ ਵਾਸਤੇ, ਕਿੱਦਾਂ ਲੇਟ ਵੀ ਹੋਈਆਂ ਚੋਣਾਂ, ਕਿੱਦਾਂ ਦਾ ਮਾਹੌਲ ਸੀ? ਦੇਖੋ, ਡਰ ਸੀ?
ਦੇਖੋ ਜੀ, ਮੈਨੂੰ ਮੇਰੀ ਪਾਰਟੀ ਨੇ ਇਸ ਅਹੁਦੇ ਨਾਲ ਨਵਾਜ਼ਿਆ, ਮੇਰੇ ਸਿਰ 'ਤੇ ਜਿਹੜੀ ਜ਼ਿੰਮੇਵਾਰੀ ਪਾਈ ਹੈ, ਮੈਂ ਤਾਂ ਤਹਿ ਦਿਲੋਂ ਨਿਭਾਉਣੀ ਹੈ ਜੀ। ਨਾ ਮੈਨੂੰ ਕੋਈ ਇੱਦਾਂ ਦੀ ਲੋੜ ਆ ਵੀ ਮੈਂ ਕਿਸੇ ਚੀਜ਼ ਲਈ, ਕਿਸੇ ਪਾਵਰ ਲਈ ਜਾਂ ਪੈਸੇ ਲਈ ਸੱਤਾ 'ਚ ਆਇਆ। ਮੈਂ ਤਾਂ ਸਿਰਫ ਸੇਵਾ ਲਈ ਆਇਆ। ਸੇਵਾ ਅਸੀਂ ਕਰਦੇ ਰਹੇ ਹਾਂ। ਜੋ ਅਕਾਲੀ ਦਲ ਦਾ ਮੇਨ ਏਜੰਡਾ ਰਿਹਾ ਸ਼ੁਰੂ ਤੋਂ, ਡਿਵੈਲਪਮੈਂਟ, ਜੋ ਏਜੰਡਾ ਡਿਵੈਲਪਮੈਂਟ ਦਾ ਰਿਹਾ, ਉਹੀ ਸਾਨੂੰ ਦੱਸਿਆ ਗਿਆ। ਅਸੀਂ ਤਾਂ ਤਹਿ ਦਿਲੋਂ ਨਿਭਾਉਣਾ ਜੀ।
ਸਾਡੇ ਰਾਜਾ ਸੀ, ਉਹਨਾਂ ਨਾਲ ਗੱਲਬਾਤ ਕੀਤੀ ਗਈ ਪੂਰੀ ਤਰ੍ਹਾਂ, ਉਹਨਾਂ ਨੂੰ ਪੂਰਾ ਦੱਸਿਆ ਵੀ ਇਲਾਕੇ ਦੇ ਵਿੱਚ ਜਿੱਥੇ ਮੈਂ ਖੁਦ ਰਹਿ ਰਿਹਾ, ਉੱਥੇ ਸੜਕਾਂ ਦਾ ਇੰਨਾ ਬੁਰਾ ਹਾਲ ਹੈ, ਤਾਂ ਯਾਰ ਮੈਂ ਕੀ ਕਹਾਂ। ਤਾਂ ਉਹਨਾਂ ਨਾਲ ਹੋਰ ਵੀ ਗੱਲਬਾਤ ਕਰਾਂਗੇ। ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵੋਟਾਂ ਵਾਸਤੇ?
ਲੋਕਾਂ ਨੂੰ ਅਪੀਲ ਇਹੀ ਕਰਨਾ ਚਾਹੂੰਗਾ ਜੀ ਵੀ ਤੁਸੀਂ, ਮੈਂ first time as a candidate ਮੈਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਨੋਮੀਨੇਟ ਕੀਤਾ ਗਿਆ, ਇੱਕ ਮੌਕਾ ਮੈਨੂੰ ਵੀ ਦਿਓ। ਅੱਜ ਜਿੰਨੇ ਬੰਦੇ ਪਹਿਲਾਂ ਕੌਂਸਲਰ ਇੱਥੋਂ ਬਣ ਕੇ ਗਏ ਨੇ, ਸਭ ਪਾਰਟੀਆਂ ਬਦਲ ਬਦਲ ਕੇ ਸੱਤਾ ਦੀ ਇੰਨੀ ਭੁੱਖ ਆ ਵੀ ਉਹ ਛੱਡਣ 'ਚ ਰਾਜੀ ਹੋਈ ਨਹੀਂ, ਪਾਰਟੀ ਛੱਡ ਸਕਦੇ ਨੇ, ਮਿੰਨਤਾਂ ਕਰ ਸਕਦੇ ਨੇ, ਪੈਸੇ ਖਰਚ ਸਕਦੇ ਨੇ ਸੀਟ ਲਈ। ਉਹਨਾਂ ਨੂੰ ਸੱਤਾ ਦੀ ਭੁੱਖ ਆ, ਉਹ ਸੱਤਾ ਤੋਂ ਬਗੈਰ ਉਹਨਾਂ ਨੂੰ ਨੀਂਦ ਨਹੀਂ ਆਉਂਦੀ ਹੈਗੀ। ਸਾਰੇ ਇੱਧਰੋਂ ਤੁਸੀਂ ਦੇਖੇ ਪਰਖੇ ਹੋਏ ਨੇ, ਇੱਕ ਮੌਕਾ ਦਿਓ। 2.5 ਸਾਲ ਦੀ ਗੱਲ ਆ, 2.5 ਸਾਲ 'ਚ ਡਿਵੈਲਪਮੈਂਟ ਨਹੀਂ ਹੋਊਗੀ, ਮੈਂ ਕਿਹੜਾ ਸਦਾ ਲਈ ਕੌਂਸਲਰ ਬਣਨਾ ਜੀ।
ਇਹ ਸਾਡੇ ਰਾਜਾ ਜੀ, ਉਹਨਾਂ ਨਾਲ ਗੱਲਬਾਤ ਕੀਤੀ ਆ, ਉਹਨਾਂ ਨਾਲ ਹੋਰ ਵੀ ਤੁਹਾਨੂੰ ਗੱਲਾਂ ਕਿੰਨੀਆਂ ਵਧੀਆ ਲੱਗੀਆਂ ਵੀ ਹੋਰ ਵੀ ਗੱਲਬਾਤ ਕਰਾਂਗੇ ਉਹਨਾਂ ਨਾਲ, ਜਦ ਵੀ ਕੋਈ ਹੋਰ ਵਿਕਾਸ ਦੀ ਗੱਲ ਕਰਾਂਗੇ। ਫਿਰ ਰੱਬ ਕਰੇ ਇਹ ਜਿੱਤਣ ਸਾਡਾ ਵੱਡਾ ਭਾਜੀ। ਤੁਸੀਂ ਦੇਖ ਰਹੇ ਹੋ FastNews Ludhiana.